ਨਾ ਭਾਈ ਬਿੱਲੂ ਬਿੱਲੂ ਜੀ ਕੀ ਹੋਇਆ ਇਹ ਭਾਈ ਇਹ ਹੀ ਆਪਣੇ ਈਰਿਸ਼ਕਾ ਦਾ ਇੱਕ ਸੋਨਾ ਯਾ ਸਟੈਂਡ ਬਣਾਇਆ ਤਾਂ ਕਿ ਬੰਦੇ 10 ਮਿੰਟ ਆਰਾਮ ਕਰਨਾ ਇੱਥੇ ਆਣ ਕੇ ਬੈਠ ਸਕਣ ਇਹਨੂੰ ਕੋਈ ਇਹ ਹੀ ਆਪਣੀ ਪ੍ਰਾਪਰਟੀ ਨਹੀਂ ਬਣਾਈ ਕੋਈ ਤਾਵਾ ਨਹੀਂ ਲਾਇਆ ਕੋਈ ਲੋਕ ਨਹੀਂ ਲਾਇਆ ਇਹ ਹੀ ਓਪਨ ਰੱਖਿਆ ਜ਼ਰੂਰੀ ਨਹੀਂ ਕਿ ਈਰਿਸ਼ਕਾ ਵਾਲਾ ਹੀ ਬੈਠ ਸਕਦਾ ਜਿਹੜਾ ਮਰਜ਼ੀ ਆਉਂਦਾ ਜਾਂਦਾ ਰਾਹ ਜਾਂਦਾ ਮੁਸਾਫਰ ਜਿਹੜਾ ਬੈਠ ਸਕਦਾ ਘੜੀ 10 ਮਿੰਟ ਆਰਾਮ ਕਰ ਸਕਦਾ ਸਾਡੇ ਨਾਲ ਕਮੇਟੀ ਆ ਦੇ ਨਾਂ ਕਿ ਧੱਕਾ ਕੀਤਾ ਰੋਡ ਤੇ ਇੰਨਾ ਸਮਾਨ ਲੱਗਾ ਦਾ ਉਹਨੂੰ ਇਹਨਾਂ ਨੇ ਕੁਛ ਨਹੀਂ ਕਿਹਾ ਸਾਡੀ ਬੈਕਗ੍ਰਾਉਂਡ ਲੱਗੀ ਦੀ ਆ ਬੈਕਗ੍ਰਾਉਂਡ ਦੇ ਆਣ ਕੇ ਸਾਡੇ ਨਾਲ ਧੱਕਾ ਕੀਤਾ ਇਹਨਾਂ ਨੇ ਤੇ ਸਾਡੇ ਹਿੰਦੂ ਧਰਮ ਦੀਆਂ ਇਹਨਾਂ ਨੇ ਵੇਖੋ ਕਿੰਨੀ ਬੇਅਦਬੀ ਕੀਤੀ ਆ ਪਰਿਵਾਰ ਦੀਆਂ ਸ਼ਿਵ ਪਰਿਵਾਰ ਦੀਆਂ ਫੋਟੋਆਂ ਹੀ ਜਿਹੜੀਆਂ ਇਹਨਾਂ ਨੇ ਪੈਦਾਂ ਦੇ ਵਿੱਚ ਛੁਟੀਆਂ ਦੇ ਪੈਰ ਉੱਤੇ ਲੈ ਕੇ ਚੜੇ ਨੇ ਨਾਲੇ ਸਾਨੂੰ ਸਾਨੂੰ ਇਨਸਾਫ ਚਾਹੀਦਾ ਭਾਈ ਬਸ ਅਹੀ ਹੀ ਪ੍ਰਸ਼ਾਸਨ ਲੱਗਿਆ ਹੋਈ ਮੰਗ ਕਰਨੇ ਆ ਕਿ ਸਾਡੀ ਮੱਤ ਕੀਤੀ ਜਾਏ ਵੱਟ ਵੱਟ ਸਾਡੀ ਮੱਤ ਕਰਨ ਤੇ ਸਾਨੂੰ ਇਨਸਾਫ ਦੇ ਇਹ ਜਗਾ ਕਿੱਥੀ ਆ ਇਹ ਜਗਾ ਗਵਰਨਮੈਂਟ ਹੀ ਆ ਜੀ ਜਗਾ ਕੋਈ ਪਟਨਾ ਲਾਜੀ ਕੀ ਹੋਇਆ ਵੈਸੇ ਜੀ ਮੈਂ ਆਟੋ ਲਿਆ ਗਿਆ ਤੂੰ ਜਾ ਰਿਹਾ ਸੀ ਤੇ ਉਹ ਕਮੇਟੀਆਂ ਨੇ ਆ ਰਹੇ ਸੀ ਇੱਥੇ ਉਹਨਾਂ ਨੂੰ ਆਪਾਂ ਕਿਹਾ ਵੀ ਕਿ ਛੱਡ ੈਂਪ ਤੋਂ ਫੈਕਟਰੀ ਦੇ ਆ ਲਾਹ ਵਿੱਚ ਨਹੀਂ ਹੈਗੀ ਉਹਨੂੰ ਰਹਿਣ ਦੋ ਤੇ ਮੈਂ ਆਪਣੇ ਬੰਦਿਆਂ ਨੂੰ ਪੁੱਛਿਆ ਕਿ ਕੀ ਗੱਲ ਰੋਕੋ ਉਹ ਕਹਿੰਦੇ ਕਿ ਆਰਡਰ ਆਇਆ ਉਹਨਾਂ ਨੂੰ ਉਹ ਉਸਦੀ ਨਾ ਵਧਾ ਕੇ ਲਾਈ ਦੀਆਂ ਮੈਂ ਤੇ ਮੈਂ ਕਿਹਾ ਜੇ ਇਹਦੇ ਪਿੱਛੇ ਆ ਦੇਖ ਜੀ ਉਹਨਾਂ ਬਠੇਰਾ ਰੁਕਿਆ ਨਹੀਂ ਰੁਕੇ ਉਹ ਸਦਾ ਨੇ ਕੈਂਚੀ ਫੇਰਦੀ ਆਪਾਂ ਨੂੰ ਕਿਹਾ ਕਿ ਇਹ ਸੈਰੀ ਭਾਈ ਨੇ ਇੱਥੇ ਪਾ ਕੇ ਦੇਵਾ ਕੱਟਿਆ ਸੈਰੀ ਆਪਾਂ ਐਮਐਲਏ ਸਾਹਿਬ ਉਹਨਾਂ ਨੇ ਕਿਹਾ ਕਿ ਮੇਰਾ ਗਾਂਧੀਨਗਰ ਕੈਂਪ ਮੇਰਾ ਪਰਿਵਾਰ ਆ ਉਹਨਾਂ ਨੇ ਵਾਸਤੇ ਇਹ ਸਟੈਂਡ ਬਣਾਇਆ ਹੈ ਕਿ ਬਾੜੀਸ ਦੇ ਵਿੱਚ ਕਿਨੂੰ ਕੋਈ ਸਵਾਰੀ ਆਂਦੀ ਆ ਉੱਥੇ ਰੁਕ ਸਕਦੀ ਆ ਕਿਉਂ ਆਟੋ ਉੱਥੇ ਨਾ ਹੋਵੇ ਕੋਈ ਤੇ ਸੈਰੀ ਭਾਈ ਦੇ ਦੇਵਾ ਕਟਨ ਦੇ ਵਿੱਚ ਆਪਾਂ ਸਾਰਾ ਸ ਤੇ ਇੰਤਾਈ ਡਿਪਾਰਟਮੈਂਟ ਹੈ। ਜੇ ਉਹ ਆ ਡੇਕਰੀ ਪਾ ਧੱਕਾ ਕਿਉਂ ਹੋ ਰਿਹਾ ਹੈ? ਸਹੀ ਗਰੀਬਾਂ ਨੇ 5-500 ਰੁਪਏ ਇਕੱਠਾ ਕਰਕੇ ਇੱਥੇ 35-40 ਹਜ਼ਾਰ ਰੁਪਏ ਲਾਇਆ। ਜਿਹੜਾ 4-5 ਫੋਰਮ ਹੁੰਦੀ ਇਹ ਵੀ ਉਹਨਾਂ ਨੇ ਕੀਤਾ ਕਮੇਟੀ ਘਾਵਾਂ ਨੇ। ਬੇਦਬੀ ਕੀਤੀ ਹੈ। ਬੇਦਬੀ ਕੀਤੀ ਆ ਸਾਡਾ ਸੈਂਕਰ ਭਗਵਾਨ ਸਭ ਦੀ ਜਿਸ਼ਤੀ ਦਾ ਮਾਲਕ ਆ। ਤੇ ਇਹਨੂੰ ਇਦਾਂ ਨਹੀਂ ਕਰਨਾ ਚਾਹੀਦਾ। ਯਾਰ ਉਹ ਤੇ ਮੰਦੋ ਸਿੱਖਾਂ ਦੇ ਬਾਬੇ ਨਾਨਕ ਦੀ ਫੋਟੋ ਹੁੰਦੀ ਤੇ ਸਿੱਖਾਂ ਨੇ ਵੱਡ ਟੱਕ ਕਰ ਦੇਣੀ ਇੱਥੇ। ਅਸੀਂ ਦੇਖੋ। ਮੇਰਾ ਨਾਮ ਅਨਜੀਤ ਸਿੰਘ ਜੀ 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 ਕੀ ਹੋਇਆ ਕਿ ਕਿਉਂ ਇਹ ਧਾਰਮਿਕ ਜਿਹੜੀਆਂ ਫੋਟੋਆਂ ਨੂੰ ਉਹਨਾਂ ਨੇ ਬੇਦਬੀ ਕੀਤੀ ਨਹੀਂ ਬੇਦਬੀ ਤੇ ਨਹੀਂ ਕੀਤੀ ਸਾਰ ਅੱਗੇ ਵੀ ਕਈ ਕਾਫੀ ਹਾਰ ਉਹਨਾਂ ਨੂੰ ਆਖਿਆ ਹੈ ਕਿ ਆਪਣਾ ਜਿਹੜਾ ਸਟੈਂਡ ਤੇ ਉਹ ਮੰਦਿਰ ਸ਼ਨੀ ਮੰਦਿਰ ਲੋਕ ਆ ਇਹਨਾਂ ਪਛਾਣ ਹਟਾਇਆ ਨਹੀਂ ਮਜਾਜ ਕਬਜ਼ੇ ਹਟਾਉਣਾ ਬਿਲਕੁਲ ਠੀਕ ਹੈ ਲੈ ਹਟਾਉਣੇ ਚਾਹੀਦੇ ਆ ਪਰ ਉਹ ਤੇ ਧਾਰਮਿਕ ਕਿਨ ਦੇ ਝੰਡੇ ਧਾਰਮਿਕ ਫੋਟੋਆਂ ਉਹ ਪੈਰਾਂ ਚ ਰੋਲ ਕੇ ਆਏ ਹੋ ਤੁਸੀਂ ਕਿੰਨਾ ਕਜਾਇਬ ਉਹ ਨਹੀਂ ਮੁੰਡਿਆਂ ਨੇ ਹੱਲ ਕੀਤਾ ਹੁਣ ਇਹ ਵੀ ਅੱਗੇ ਪਿੱਛੇ ਸਾਰਿਆਂ ਨੂੰ ਸਮਝਾਉਂਦੇ ਆ ਕਿ ਚਲੋ ਜੋ ਵੀ ਕਰਨਾ ਵਾ ਹੌਸਲੇ ਨਾਲ ਕੰਮ ਕਰਨਾ ਵਾ ਮਤਲਬ ਗਲਤ ਨਹੀਂ ਕੀਤਾ ਕੰਮ ਕਰਨਾ ਧਾਰਮਿਕ ਕੋਈ ਨੁਕਸਾਨ ਨਹੀਂ ਕਰਨਾ ਸਾਰੇ ਧਰਮ ਜਿਹੜੇ ਇੱਕੋ ਬਰਾਬਰੀ ਹੈ ਭਾਵੇਂ ਸਿੱਖ ਹੋਵੇ ਭਾਵੇਂ ਮੁਸਲਮਾਨ ਭਾਵੇਂ ਹਿੰਦੂ ਹੋਵੇ ਭਾਵੇਂ ਕੋਈ ਇਹ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਈ ਗਏ ਚਲੋ ਜੇ ਬੁਨਿਆਦ ਕੋ ਗਲਤੀ ਹੋ ਗਈ ਤਾਂ ਅਗੋਂ ਇਹੋ ਜਿਹਾ ਨਹੀਂ ਕੰਮ ਹੋਊਗਾ ਹੋ ਰੇ ਹੋਈ ਹੋ ਸਕਦਾ ਹੋਰ ਕੀ ਹੋ ਸਕਦਾ ਜੀ ਕੀ ਨਾਮ ਹੈ ਜੀ ਬਲਬੀਰ ਸਿੰਘ ਕੀ ਕੀਤਾ ਜੀ ਬਲਬੀਰ ਅੱਜ ਇਥੋਂ ਗਾਂਧੀ ਚੌਂਕ ਤੋਂ ਲੈ ਕੇ ਫਾਟਕ ਤੱਕ ਜਿਹੜੇ ਅੱਗੇ ਲੋਕਾਂ ਨੇ ਵਿਧਾਵਦਾਏ ਜਾਂ ਰੇੜੀਆਂ ਖਿਡਾਰੀਆਂ ਉਹਨਾਂ ਨੂੰ ਕੁਛ ਹੀ ਦੇ। ਇੱਕ ਕੈਂਪ ਦੇ ਵਿੱਚ ਤੁਸੀਂ ਸ਼ੈੱਡ ਢਾ ਕੇ ਆਏ ਹੋ। ਉਹਦਾ ਵੀ ਮਸਲਾ। ਉਹ ਰੋਡ ਦੇ ਵਿੱਚ ਸੀਗਾ। ਵੈਸੇ ਤਾਂ ਰੋਡ ਤੋਂ ਬਿਲਕੁਲ ਸਾਈਡ ਤੇ ਆ। ਨਹੀਂ ਦੂਸਰੀ ਜਿਹੜੀ ਉਧਰੋਂ ਸਕੂਲ ਵੱਲੋਂ ਰੋਡ ਆਉਂਦੀ ਆ ਉਹਦੇ ਬਿਲਕੁਲ ਵਿੱਚ। ਤੁਹਾਨੂੰ ਪਤਾ ਕਿ ਉੱਥੇ ਧਾਰਮਿਕ ਫੋਟੋਆਂ ਤੁਸੀਂ ਪੈਰਾਂ ਚ ਰੋਲ ਕੇ ਰਿਸਦਲ ਦਾ ਵਿਵਾਦ ਖੜਾ ਹੋ ਗਿਆ। ਪਰ ਔਨ ਰਿਕਾਰਡ ਆ ਸਾਰਾ ਕੁਝ। ਹੋ ਸਕਦਾ ਹੋਵੇਗਾ ਮੰਜੀ ਤੋਂ ਵੇਖਿਆ ਸੀ ਕੋਦੋਂ ਨਾ ਨਾ ਮੈਂ ਖੇਪਰੇ ਆਇਆ ਨਾ ਲਾ ਲੇ ਉੱਥੇ ਪ੍ਰਭੂ શ્રી ਰਾਮ ਦੀਆਂ ਫੋਟੋਆਂ ਭਗਵਾਨ ਸ਼ੰਕਰ ਪਰਿਵਾਰ ਦੀਆਂ ਫੋਟੋਆਂ ਭਗਵਾਨ ਕ੍ਰਿਸ਼ਨ ਦੀਆਂ ਫੋਟੋਆਂ ਪੈਰਾ ਤੇ ਰੋਲਡੀਆਂ ਤੁਸੀਂ ਮੈਂ ਤੇ ਉਦੋਂ ਉੱਥੇ ਮੈਂ ਥੋੜਾ ਅੱਗੇ ਸ ਤੁਹਾਡੇ ਨਾਲ ਆ ਜਾ ਰਿਹਾ ਕਿ ਤੁਸੀਂ ਉੱਥੇ ਮੌਜੂਦ ਸੀ ਔਰ ਬੇਦਵੀ ਹੋਈ ਇਹੋ ਕਹਿੰਦੇ ਕਿ ਜੇ ਅਗਰ ਸਿੱਖ ਕਮਿਊਨਿਟੀ ਦੀਆਂ ਫੋਟੋਆਂ ਹੋਈਆਂ ਇਹ ਕਤਲ ਉਹ ਗੈਰ ਧੋਨੀ ਸੀ ਤੇ ਅੱਜ ਹੁਣ ਕੀ ਕੀਤਾ ਜਾਇਜ਼ ਨਹੀਂ ਮੈਂ ਉੱਥੇ ਨਹੀਂ ਮੈਂ ਤਾਂ ਦੂਸਰੀ ਸਾਈਡ ਤੇ ਮੈਂ ਤਾਂ ਪਾਣੀ ਪੀਣ ਗਿਆ ਸੀ ਉਸ ਟਾਈਮ ਤੇ ਮੈਂ ਉਸ ਟਾਈਮ ਦੇਖੀ ਨਾ ਧਾਰਮਿਕ ਫੋਟੋਜ਼ ਬੇਦਰਦੀ ਕਰਨਾ ਜਾਇਜ਼ ਨਹੀਂ ਜਾਇਜ਼ ਨਹੀਂ ਕੋਈ ਸਾਰੇ ਧਰਮ ਜਿਹੜੇ ਨੇ ਉਹ ਇੱਕੋ ਜਿਹੇ ਨੇ ਸਾਰੇ ਧਰਮ ਜਿਹੜੇ ਨੇ ਸਰਕਾਰ ਜੋਗ ਨੇ ਇਹ ਦੇਖਣਾ ਤੁਹਾਡਾ ਫਰਜ਼ ਨਹੀਂ ਜਾਂ ਫੁੱਟ ਵੱਲਵਾੜੀਆਂ ਫਰਜ਼ ਨਹੀਂ ਉਹ ਤੇ ਜਿਹੜੇ ਸਾਡੇ ਬੰਦੇ ਢਾਉਣ ਲੱਗੇ ਸੀ ਉਹਨਾਂ ਨੂੰ ਦੇਖਣ ਚਾਹੀਦੇ ਪਹਿਲੇ ਫੋਟੋਆਂ ਨੂੰ ਸੰਭਲ ਲੈਣਾ ਚਾਹੀਦਾ ਸੀ ਕੀ ਕਰਬੋਈ ਕੀਤੀ ਜਾਏਗੀ ਉਹਦੇ ਨਾਲ ਇਹ ਤੇ ਹੁਣ ਉਹਨਾਂ ਦੀ ਗਲਤੀ ਹੋ ਗਈ ਨਾ ਫਿਰ ਇਹਨਾਂ ਨੂੰ ਵੇਖਣਾ ਚਾਹੀਦਾ ਹੈ ਨਾ ਜਿਨ੍ਹਾਂ ਨੇ ਫੋਟੋਆਂ ਜਿਹੜੀਆਂ ਵੇਖੀਆਂ ਨਹੀਂ ਤੁਸੀਂ ਵਕਾਦੇ ਅਫਸਰ ਤੁਸੀਂ ਤੁਹਾਡੀਆਂ ਹਦਾਇਤਾਂ ਦੇ ਉਹਨਾਂ ਨੇ ਕੀਤਾ ਹੋਇਆ ਤਾਂ ਮੁਲਾਜ਼ਮ ਨੇ ਵੀ ਕੁਝ ਕਰਨਾ ਨਹੀਂ ਤੇ ਮੌਕੇ ਦੇ ਉਸਰ ਮੌਕੇ ਤੇ ਵਿਕਾਸ ਜੀ ਵੀ ਗਏ ਸੀਗੇ ਉਹ ਵੀ ਤੇ ਨੀਰ ਜੀ ਵੀ ਗਏ ਸੀ ਪੂਰੀ ਸਰਸਟ ਸਰਸਟ ਆਵੀ ਸੀ ਇਹ ਤੇ ਜਿੰਨੇ ਉਹ ਟਾਇਆ ਸੀ ਉਹਨੂੰ ਵੇਖਣਾ ਚਾਹੀਦਾ ਸੀ ਪਹਿਲੋਂ ਜਿਹੜੇ ਵੀ ਸਾਡੇ ਮੁਲਾਜ਼ਮ ਹੋਣਗੇ ਸੋ ਫਿਰ ਇਹ ਹਨੂਏ ਤੁਸੀਂ ਸਾਰੇ ਅਫਸਰ ਉੱਥੇ ਸੀ ਮੈਂ ਉਸ ਟਾਈਮ ਥੋੜਾ ਜਿਹਾ ਅੱਗੇ ਸੀ ਤੇ ਜਾਇਜ਼ਾ ਕਰਨੀ ਚਾਹੀਦਾ ਹੈ ਤੇ ਨਜਾਇਜ਼ ਹੀ ਆ ਫਿਰ ਉਹ ਜੇ ਫੋਟੋਆਂ ਦਿੱਤੋ ਵੇਖਣੀਆਂ ਚਾਹੀਦੀਆਂ ਫੋਟੋਆਂ ਨਹੀਂ ਸੀ ਇਤਨਾ ਹੋਣਾ ਚਾਹੀਦਾ ਕਿਉਂਕਿ ਆਪਾਂ ਫੋਟੋਆਂ ਦੇ ਇਸੇ ਕਰਕੇ ਲਾਉਨੇ